ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ਟ੍ਰਾਂਜੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ, ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ।
ਬੀਤੇ ਦਿਨੀ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਨੇ ਫਗਵਾੜਾ ਦੇ ਪਲਾਹੀ ਰੋਡ ਤੇ ਸਥਿਤ ਹੋਟਲ ਤਾਜ ਵਿਲਾਸ ਸਾਈਬਰ ਠੱਗੀ ਦੇ ਖਿਲਾਫ ਕਾਰਵਾਈ ਕਰਦਿਆਂ ਛਾਪੇਮਾਰੀ ਕਰਦਿਆਂ 38 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ ਵਿੱਚ ਸਮਾਨ ਅਤੇ ਲੱਖਾਂ ਰੁਪਏ ਦੀ ਨਕਦੀ ਬਰਾਮਦ ਕਰਨ 'ਚ ਕਾਮਯਾਬੀ ਹਾਸਲ ਕੀਤੀ ਸੀ। ਜਿਸ ਤੋਂ ਬਾਅਦ ਕਪੂਰਥਲਾ ਵਿਖੇ SSP ਗੌਰਵ ਤੂਰਾ ਵੱਲੋਂ ਕੀਤੀ ਗਈ ਪੱਤਰਕਾਰ ਵਾਰਤਾ ਦੌਰਾਨ ਖੁਲਾਸਾ ਕੀਤਾ ਕਿ ਇਹ ਗੈਂਗ ਮੁੱਖ ਤੌਰ ਤੇ ਕੈਨੇਡਾ ਅਤੇ ਅਮਰੀਕਾ ਵਿੱਚ ਲੋਕਾਂ ਨੂੰ ਬਰਾਊਜ਼ਰ ਦੇ ਰਾਹੀਂ ਲਿੰਕ ਸ਼ੋਅ ਕਰਵਾ ਕੇ ਉਹਨਾਂ ਤੇ ਕਲਿੱਕ ਕਰਨ ਤੇ ਉਹਨਾਂ ਦਾ ਕੰਪਿਊਟਰ ਸਿਸਟਮ ਹੈਕ ਕਰਕੇ ਆਪਣੀਆਂ ਗੱਲਾਂ ਵਿੱਚ ਫਸਾ ਕੇ ਉਹਨਾਂ ਦੇ ਕੰਪਿਊਟਰ ਸਿਸਟਮ ਤੇ ਸਕਰੀਨ ਸ਼ੇਅਰਿੰਗ ਐਪ ਇੰਸਟਾਲ ਕਰਵਾ ਦਿੰਦੇ ਸਨ, ਜਿਸ ਨਾਲ ਵਿਕਟਮ ਦੀ ਪਰਸਨਲ ਜਾਣਕਾਰੀ ਲੈ ਕੇ ਉਹਨਾਂ ਨੂੰ ਬਲੈਕਮੇਲ ਕਰਕੇ ਬਿਟਕਾਇਨ ਅਤੇ ਵਾਊਚਰ ਰਾਹੀਂ ਪੈਸੇ ਪ੍ਰਾਪਤ ਕਰ ਲੈਂਦੇ ਸਨ। ਉਹਨਾਂ ਖੁਲਾਸਾ ਕੀਤਾ ਕਿ ਇਹ ਗੈਂਗ ਬੇਰੁਜ਼ਗਾਰਾਂ ਲੜਕੇ ਅਤੇ ਲੜਕੀਆਂ ਨੂੰ 30 ਤੋਂ 35 ਹਜ਼ਾਰ ਰੁਪਏ ਤਨਖਾਹ ਦੇਣ ਦਾ ਆਫਰ ਦੇ ਕੇ ਨੌਕਰੀ ਤੇ ਰੱਖ ਲੈਂਦਾ ਸੀ ਤੇ ਬਾਅਦ ਵਿੱਚ ਜ਼ਿਆਦਾ ਪੈਸਾ ਦੇ ਕੇ ਧੋਖੇ ਨਾਲ ਕੰਮ ਕਰਵਾ ਲੈਂਦੇ ਸਨ। ਉਹਨਾਂ ਦੱਸਿਆ ਕਿ ਪੁਲਿਸ ਨੇ ਕਾਰਵਾਈ ਕਰਦਿਆਂ ਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਵਿਖੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹੈ। ਉਹਨਾਂ ਖੁਲਾਸਾ ਕੀਤਾ ਕਿ ਪੁਲਿਸ ਨੇ ਇਨ੍ਹਾਂ ਪਾਸੋਂ 40 ਲੈਪਟਾਪ, 67 ਮੋਬਾਈਲ ਅਤੇ 10 ਲੱਖ ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਹੈ। ਪੁਲਿਸ ਪਾਸੋਂ ਕੀਤੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਸ ਦਾ ਮੁੱਖ ਸਰਗਨਾ ਸੂਰਜ ਵਾਸੀ ਦਿੱਲੀ ਅਤੇ ਸ਼ੇਨ ਵਾਸੀ ਕੋਲਕਾਤਾ ਹੈ, ਜਿਸ ਨੂੰ ਫੜਨ ਲਈ ਪੁਲਿਸ ਵੱਲੋਂ ਰੇਡ ਕੀਤੀ ਜਾ ਰਹੀ ਹੈ।
ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਹੈ, ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕ੍ਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਹੈ ਤੇ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ। 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੁਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਤਾਜ ਵਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕੇਟ ਜਿਹੜਾ ਕੰਮ ਕਰ ਰਿਹਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਹੈ। ਤੁਰੰਤ ਇਹ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ, DSP city Phagwara, SHO cyber crime Kapurthala, SHO city Phagwara ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰੀਮਾਈਸ ਚੈੱਕ ਕੀਤਾ। ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ 'ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ। ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪੌਪ-ਅਪ ਲਿੰਕ ਜਨਰੇਟ ਕਰਦੇ ਸੀ, ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ, ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫ੍ਰੀ ਨੰਬਰ ਰਾਹੀਂ ਇੱਥੇ ਫਗਵਾੜਾ ਕਾਲ ਸੈਂਟਰ 'ਚ ਆਉਂਦੀ ਸੀ ਤੇ ਇਹਨਾਂ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕਰੀਨ ਮਿਰਰਿੰਗ ਕਰੋ, ਸਾਡੇ ਕਿਹਾ ਹੋਇਆ ਸੌਫਟਵੇਅਰ ਇੰਸਟਾਲ ਕਰੋ, ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਇਡੈਂਟੀਟੀ ਤੋਂ ਜਿਹੜਾ ਡੇਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ। ਜਿਹੜੀ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ, ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ਟ੍ਰਾਂਜੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ, ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ। ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹੈ, ਉਹਦੇ ਵਿੱਚੋਂ ਮੈਜੋਰਟੀ ਲੋਕ ਜਿਹੜੇ ਬਾਹਰਲੇ ਸਟੇਟ ਤੇ ਜਿਹੜੇ NCR reason ਤੇ ਹੈਗੇ ਆ, ਜਿਨ੍ਹਾਂ ਨੂੰ ਇੱਕ ਜੌਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲ ਬਾਗ ਬੇਸਡ, ਦਿੱਲੀ ਬੇਸਡ ਹੈਗੀ ਹੈ, ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ, ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ, ਜਿਹਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35,000 ਤੋਂ 50,000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ। ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ, ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ਟ੍ਰਾਂਜੈਕਸ਼ਨ, ਜੋ ਕਿ ਸਾਨੂੰ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ, ਉਹ ਕਰ ਰਹੇ ਸੀਗੇ। ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇ 'ਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ, ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ, ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ, ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਸ ਸੀਗੇ, ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ। ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ 'ਚ, ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਹੈ। ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ, ਜਿਹਦੇ ਥਰੂ ਇਹ ਜਿਹੜੇ ਟੋਲ ਫ੍ਰੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ, ਉਹ ਰਿਕਵਰ ਕੀਤੇ ਹੈ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਾਜਾਇਜ਼ ਸਸਪੈਕਟਡ ਹਵਾਲਾ ਮਨੀ ਹੈ, ਉਹ ਵੀ ਅਸੀਂ ਰਿਕਵਰ ਕੀਤੀ ਹੈ। ਅਤੇ ਹੋਰ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ, ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਕਿ ਕਿਹੜੇ ਸੌਫਟਵੇਅਰਸ ਹੈਗੇ ਆ, ਕਿਹੜੇ ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ, ਕਿਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ। ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਇਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਜਿਹੜੇ ਵੱਖ-ਵੱਖ ਸਾਡੇ ਦੇਸ਼ ਦੇ ਸੂਬੇ ਹੈਗੇ ਆ, ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ।
ਸਰ, ਇਹਨਾਂ ਨੂੰ ਫੈਸਿਲਿਟੇਟ ਕਰਨ ਵਾਲੇ ਕਿੰਨੇ ਲੋਕ ਸੀਗੇ, ਕੀ ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਬਿਲਕੁਲ, ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੁੱਢਲੀ ਪੁੱਛਗਿੱਛ 'ਚ ਚਾਰ ਲੋਕ ਅਸੀਂ ਆਇਡੈਂਟੀਫਾਈ ਕਰ ਲਏ ਹੈ, ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ, ਜਿਨ੍ਹਾਂ ਨੇ ਸਿਲੈਕਟ ਕੀਤਾ ਸੀ, ਨਾਲੇ ਇੱਕ ਮੇਨ ਮਾਸਟਰਮਾਈਂਡ ਜੋ ਕਿ ਸ਼ੈਨ ਹੈਗਾ ਹੈ ਕਲਕੱਤਾ ਬੇਸਡ, ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਛੇਤੀ ਛੇਤੀ ਅਸੀਂ ਰਾਉਂਡ ਅਪ ਕਰਾਂਗੇ।